ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਜਿਹੜੇ ਆ ਬਹੁਤ ਸੋਹਣੇ ਕਰੇਪ ਦੇ ਵਿੱਚ ਹੋਣਗੇ, ਫੈਬਰਿਕ A1 ਹੋਏਗਾ ਔਰ ਰੇਟ ਵਾਈਜ਼ ਤੁਹਾਨੂੰ ਇੱਕਦਮ ਜੈਨੂਅਨ ਮਿਲਣਗੇ। ਪੂਰੇ ਪਾਰਟੀ ਵੇਅਰ ਸਟਾਈਲ ਦੇ ਸੂਟ ਆ, ਬਹੁਤ ਸੋਹਣੀ ਜਿਹੀ ਆਏਗੀ ਕਲੈਕਸ਼ਨ। ਕਲੈਕਸ਼ਨ ਦੇਖਣ ਤੋਂ ਪਹਿਲੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਕੱਲ Friday, last day of October, ਅਸੀਂ ਜਿਹੜਾ ਆ ਬਹੁਤ ਸੋਹਣੇ ਜਿਹੇ ਸੂਟ ਦਾ ਗਿਫਟ ਦੇਣਾ ਆ, ਠੀਕ ਹੈ। ਲਾਈਵ ਦੇ ਉੱਪਰ ਦਵਾਂਗੇ 11:30, ਐਗਜ਼ੈਕਟ 11:30 AM, ਠੀਕ ਹੈ। ਇਸ ਕਰਕੇ ਤੁਸੀਂ ਸਾਰਿਆਂ ਨੇ ਲਾਈਵ ਦੇ ਵਿੱਚ ਵੀ ਜ਼ਰੂਰ ਆਉਣਾ ਹੈ ਤੇ ਉਹ ਵਾਲੇ ਵੀਵਰ ਨੂੰ ਮਿਲੇਗਾ ਗਿਫਟ ਜਿਹੜੇ ਸਾਡੇ ਸਾਰੇ ਹੀ ਮੰਥ ਵਿੱਚ ਸਾਡੀ ਸਪੋਰਟ ਕਰਦੇ ਰਹੇ ਨੇ, ਸਾਨੂੰ ਲੌਂਗ ਵੀਡੀਓਜ਼ ਤੇ ਕਮੈਂਟ ਕਰਦੇ ਰਹੇ ਨੇ ਤੇ ਨਾਲ ਸ਼ੇਅਰ ਕਰਦੇ ਰਹੇ ਨੇ, ਠੀਕ ਹੈ ਜੀ। ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਬਹੁਤ ਸੋਹਣੇ ਜਿਹੇ ਕਰੇਪ ਦੇ ਸੂਟ ਹੋਣਗੇ, ਠੀਕ ਹੈ। ਕਲਰ ਬਹੁਤ ਸੋਹਣੇ ਆਉਣਗੇ, ਡਾਰਕ ਕਲਰ ਆਉਣਗੇ ਅੱਜ ਦੀ ਵੀਡੀਓ ਦੇ, ਠੀਕ ਹੈ ਜੀ। ਸਭ ਤੋਂ ਪਹਿਲੇ ਆਏਗਾ ਬਹੁਤ ਪਿਆਰਾ ਕਲਰ, ਬਹੁਤ ਸੋਹਣਾ ਹੈ, ਥੋੜਾ ਫਰੋਜ਼ੀ ਟਾਈਪ, ਡਾਰਕ ਫਰੋਜ਼ੀ ਟਾਈਪ ਕਲਰ ਆਏਗਾ।
ਸਾਰੇ ਹੀ ਫਰੰਟ ਲਾਈਨ ਦੇ ਉੱਤੇ ਵੇਲਸ ਆਉਣਗੀਆਂ, ਬਹੁਤ ਸੋਹਣਾ ਜਰੀ ਦਾ ਵਰਕ ਆਏਗਾ। ਨਾਲ ਤੁਸੀਂ ਇਹਦੀ ਬਾਰਡਰ ਲਾਈਨ ਚੈੱਕ ਕਰਨੀ ਆ, ਬਹੁਤ ਪਿਆਰਾ ਫਲਾਵਰ ਆਉਣਗੇ, ਠੀਕ ਹੈ। ਇਹਦੇ ਉੱਪਰ ਸਟੋਨ ਦਾ ਵਰਕ ਆਏਗਾ, ਨਾਲ ਬਹੁਤ ਪਿਆਰੀ ਬਾਰਡਰ ਲਾਈਨ ਆਏਗੀ, ਹੈਂਡ ਵਰਕ ਦਾ ਪੂਰਾ ਪੂਰਾ ਟੱਚ ਆਏਗਾ ਇਸ ਦੇ ਵਿੱਚ। ਅੰਬੀਆਂ ਦੀ, ਪੱਤੀਆਂ ਦੀ ਜਿਹੜੀ ਐਮਬ੍ਰਾਇਡਰੀ ਆਏਗੀ, ਜਾਲ ਵਾਲੀ ਐਮਬ੍ਰਾਇਡਰੀ ਆਏਗੀ, ਹੈਵੀ ਬਾਰਡਰ ਲਾਈਨ ਆਏਗੀ ਔਰ ਫਰੰਟ ਲਾਈਨ ਪੂਰੀ ਹੈਵੀ ਵਰਕ ਦੀ ਆਏਗੀ। ਬਹੁਤ ਸੋਹਣਾ ਜਿਹਾ ਸੂਟ ਹੈ, ਰੇਟ ਵਾਈਜ਼ ਇੱਕਦਮ ਜੈਨੂਅਨ ਹੋਣਗੇ ਔਰ ਨਾਲ ਤੁਸੀਂ ਦੁਪੱਟਾ ਚੈੱਕ ਕਰਨਾ ਆ। Two sided long length wise ਤੁਹਾਨੂੰ ਵੇਲ ਪਲੱਸ ਕੱਟ ਵਰਕ ਮਿਲੇਗਾ। ਸਾਰੇ ਹੀ ਦੁਪੱਟੇ ਦੇ ਵਿੱਚ ਤੁਹਾਨੂੰ ਜਿਹੜੀ ਹੈ ਛੋਟੀ ਬੂਟੀ ਮਿਲੇਗੀ। ਹੈਵੀ ਸ਼ਰਟ ਆਏਗੀ, ਹੈਵੀ ਦੁਪੱਟਾ ਆਏਗਾ। ਸਭ ਤੋਂ ਪਹਿਲਾ ਕਲਰ ਆਏਗਾ ਫਰੋਜ਼ੀ ਡਾਰਕ ਕਲਰ, ਬਹੁਤ ਸੋਹਣਾ ਔਰ ਟ੍ਰੈਂਡਿੰਗ ਵਾਲਾ ਕਲਰ ਆ, ਲੁੱਕ ਬਹੁਤ ਸੋਹਣੀ ਆ। ਕਲਰ ਤੁਸੀਂ ਚੈੱਕ ਕਰਦੇ ਜਾਣੇ ਆ। 7814352822 ਤੇ ਤੁਸੀਂ ਬੁਕਿੰਗ ਕਰਾ ਲੈਣੀ ਹੈ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ। ਫਰੋਜ਼ੀ ਕਲਰ ਆ ਗਿਆ ਔਰ ਕਲਰ ਆਪਸ਼ਨ ਤੁਹਾਨੂੰ ਇਸ ਦੇ ਵਿੱਚ ਕਾਫੀ ਮਿਲੇਗੀ। ਲਿਮਿਟਡ ਸਟਾਕ ਹੋਏਗਾ, ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਬੁਕਿੰਗ ਕਰਾ ਲੈਣੀ ਹੈ। ਅਗਲੇ ਕਲਰ ਚੈੱਕ ਕਰਦੇ ਹਾਂ, ਬਹੁਤ ਸੋਹਣੀਆਂ ਡਾਰਕ ਕਲਰ ਦੀਆਂ ਸ਼ੇਡਸ ਆਉਣਗੀਆਂ। ਨੈਕਸਟ ਕਲਰ ਆਏਗਾ ਬਹੁਤ ਪਿਆਰਾ ਰਸਟ ਔਰੇਂਜ ਸ਼ੇਡ ਆ। ਐਮਬ੍ਰਾਇਡਰੀ ਦਾ ਪੈਟਰਨ ਤੁਸੀਂ ਚੈੱਕ ਕਰੀ ਜਾਣਾ ਆ, ਵੇਲਸ ਆਉਣਗੀਆਂ, ਬਹੁਤ ਸੋਹਣਾ ਨੀਟ ਐਂਡ ਕਲੀਨ ਵਰਕ ਆਏਗਾ, ਸਾਰਾ ਜਰੀ ਦਾ ਵਰਕ ਆਏਗਾ। ਨਾਲ ਇਸ ਦੇ ਵਿੱਚ ਬਹੁਤ ਪਿਆਰਾ ਤੁਹਾਨੂੰ ਥ੍ਰੈਡ ਦਾ ਵੀ ਵਰਕ ਮਿਲੇਗਾ, ਠੀਕ ਹੈ। ਬਾਰਡਰ ਲਾਈਨ ਦੇ ਉੱਪਰ ਥ੍ਰੈਡ ਦਾ ਵੀ ਵਰਕ ਆ, ਨਾਲ ਜਰੀ ਦਾ ਵੀ ਵਰਕ ਆਏਗਾ। ਕੋਈ ਲੈਸ ਵਗੈਰਾ ਦੀ ਫਿਨਿਸ਼ਿੰਗ ਨਹੀਂ ਆਏਗੀ। ਪੱਤੀਆਂ ਦਾ ਵਰਕ ਜਿਹੜਾ ਹੈ, ਸਾਰੇ ਹੀ ਤੁਹਾਨੂੰ ਜਰੀ ਦਾ ਵਰਕ ਮਿਲੇਗਾ। ਗੋਲਡਨ ਕਲਰ ਦੀ ਐਮਬ੍ਰਾਇਡਰੀ ਔਰ ਰਸਟ ਕਲਰ ਦੇ ਉੱਪਰ ਬਹੁਤ ਸੋਹਣੀ ਹਾਈਲਾਈਟ ਲੱਗਦੀ ਪਈ ਹੈ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਆਉਣਗੇ ਇਸ ਦੇ ਵਿੱਚ। ਦੁਪੱਟਾ ਤੁਸੀਂ ਚੈੱਕ ਕਰ ਲੈਣਾ ਆ, ਬਹੁਤ ਸੋਹਣਾ ਦੁਪੱਟਾ ਆਏਗਾ ਇੱਕਦਮ A1, cut work with heavy ਵੇਲ ਆਏਗਾ ਦੁਪੱਟਾ, ਨਾਲ ਵੱਡੇ ਫਲਾਵਰ ਆਉਣਗੇ, ਠੀਕ ਹੈ। ਕੋਈ ਸਪਰੇਅ ਨਹੀਂ ਆਏਗੀ, ਸਾਰੇ ਹੀ ਦੁਪੱਟੇ ਦੇ ਵਿੱਚ ਵੱਡੇ ਫਲਾਵਰ ਆਉਣਗੇ। ਕਲਰ ਦੇਖੋ ਤੁਸੀਂ, ਬਹੁਤ ਪਿਆਰਾ, ਠੀਕ ਹੈ। ਔਰੇਂਜ ਰਸਟ ਸ਼ੇਡ ਆ। ਜੈਨੂਅਨ ਰੇਟ ਆਏਗਾ, ਅੱਜ ਦੀ ਕਲੈਕਸ਼ਨ ਦਾ ਰੇਟ ਆਏਗਾ 995, 995 ਦੇ ਵਿੱਚ ਤੁਸੀਂ ਕੋਈ ਵੀ ਸੂਟ ਕਲਰ ਜਿਹੜਾ ਆਰਡਰ ਪਲੇਸ ਕਰ ਸਕਦੇ ਆ ਔਰ ਇਸ ਦੇ ਵਿੱਚ ਤੁਹਾਨੂੰ ਕੋਈ ਵੀ ਐਕਸਟਰਾ ਤੋਂ ਸ਼ਿਪਿੰਗ ਦਾ ਚਾਰਜ ਵੀ ਨਹੀਂ ਪੇ ਕਰਨਾ ਪਏਗਾ। ਬਹੁਤ ਸੋਹਣੀਆਂ ਸ਼ੇਡਸ ਆਉਣਗੀਆਂ। ਨੈਕਸਟ ਆਏਗਾ ਬਹੁਤ ਪਿਆਰਾ ਚੈਰੀ ਕਲਰ।
ਠੀਕ ਹੈ। ਔਰ ਸੇਮ ਹੀ ਪੈਟਰਨ ਜਿਹੜਾ ਹੈ ਤੁਹਾਨੂੰ ਮਿਲੇਗਾ ਇਸ ਦੇ ਬਾਰਡਰ ਲਾਈਨ ਦੇ ਉੱਪਰ, ਠੀਕ ਹੈ। ਐਮਬ੍ਰੋਇਡਰੀ ਦਾ ਪੈਟਰਨ ਸੇਮ ਹੈ, ਕਲਰ ਤੁਸੀਂ ਦੇਖਦੇ ਜਾਓ। ਆਲ ਓਵਰ ਜਿਹੜਾ ਹੈ ਉਹ ਕਰੇਪ ਦਾ ਸੂਟ ਹੋਏਗਾ, ਠੀਕ ਹੈ। ਤੇ ਤੁਸੀਂ ਇਹਨੂੰ ਲਾਈਨਿੰਗ ਲਗਾ ਕੇ ਸਟਿਚ ਕਰਨਾ ਹੈ, ਕਿਉਂਕਿ ਕਰੇਪ ਨੂੰ ਲਾਈਨਿੰਗ ਲੱਗਦੀ ਹੈ, ਤੁਹਾਨੂੰ ਵੀ ਪਤਾ ਹੈ, ਠੀਕ ਹੈ। ਨਾਲ ਆ ਗਿਆ ਇਸ ਦਾ ਬਹੁਤ ਸੋਹਣਾ ਦੁਪੱਟਾ। ਦੁਪੱਟੇ A1 ਆਉਣਗੇ, ਕਲਰ ਬਹੁਤ ਸੋਹਣਾ ਆਏਗਾ, ਚੈਰੀ ਸ਼ੇਡ ਆਏਗੀ, ਇੱਕਦਮ ਵਧੀਆ ਕਲਰ। ਔਰ ਤੁਸੀਂ ਲੁੱਕ ਚੈੱਕ ਕਰਨੀ ਆ ਕਿੰਨੀ ਪਿਆਰੀ, ਠੀਕ ਹੈ। ਬਹੁਤ ਸੋਹਣੇ ਪਾਰਟੀ ਵੇਅਰ ਸਟਾਈਲ ਦੇ ਸੂਟ ਨੇ ਔਰ ਰੇਟ ਆਏਗਾ 995 ਓਨਲੀ। ਕੋਈ ਐਕਸਟਰਾ ਤੋਂ ਤੁਹਾਨੂੰ ਸ਼ਿਪਿੰਗ ਦਾ ਚਾਰਜ ਵੀ ਪੇ ਨਹੀਂ ਕਰਨਾ ਪਏਗਾ, ਠੀਕ ਹੈ। ਲੁੱਕ ਤੁਸੀਂ ਚੈੱਕ ਕਰਦੇ ਜਾਣਾ। ਔਰ ਇਸ ਦਾ ਲਾਸਟ ਕਲਰ ਆਏਗਾ ਇਸ ਡਿਜ਼ਾਈਨਿੰਗ ਦਾ ਗ੍ਰੀਨ ਸ਼ੇਡ ਦੇ ਵਿੱਚ, ਠੀਕ ਹੈ। ਪੈਰਟ ਕਲਰ ਆਏਗਾ ਬਹੁਤ ਸੋਹਣਾ। ਇਸ ਤਰ੍ਹਾਂ ਵੇਲਸ ਆਉਣਗੀਆਂ, ਬੂਟੀ ਆਏਗੀ, ਸਪਰੇ ਆਏਗੀ ਔਰ ਇਸ ਤਰ੍ਹਾਂ ਤੁਹਾਨੂੰ ਮਿਲੇਗਾ ਇਸ ਦਾ ਬਾਰਡਰ, ਠੀਕ ਹੈ। ਬਾਰਡਰ ਦੇਖੋ, ਪੂਰਾ ਹੈਂਡ ਵਰਕ ਦਾ ਵੀ ਪੀਸ ਆ, ਠੀਕ ਹੈ, ਚੈੱਕ ਕਰਦੇ ਜਾਓ। ਔਰ ਇਸ ਦਾ ਨਾਲ ਦੁਪੱਟਾ ਸੇਮ he as it is ਜਿਹੜਾ ਹੈ ਦੁਪੱਟਾ ਬਣਿਆ ਹੋਇਆ ਆ, ਠੀਕ ਹੈ। ਸੇਮ ਦੁਪੱਟਾ ਆਏਗਾ, ਬਹੁਤ ਹੀ ਪਿਆਰੀ ਜੀ ਕਲੈਕਸ਼ਨ, ਹੈਵੀ ਦੁਪੱਟਾ, ਹੈਵੀ ਸ਼ਰਟ ਆਏਗੀ। 995 ਪ੍ਰਾਈਸ ਹੋਏਗਾ। ਕਰੇਪ ਦੇ ਵਿੱਚ ਦੋ ਸੈੱਟ ਨੇ। ਪਹਿਲਾ ਸੈੱਟ ਦਿਖਾ ਦਿੱਤਾ ਹੈ ਤੁਹਾਨੂੰ ਬਾਰਡਰ ਲਾਈਨ ਵਾਲਾ। ਅਗਲਾ ਸੈੱਟ ਜਿਹੜਾ ਆਏਗਾ ਉਸ ਦੇ ਉੱਪਰ ਬਾਰਡਰ ਲਾਈਨ ਤੇ ਆਏਗੀ, ਨਾਲ ਨੈਕ ਲਾਈਨ ਦੀ ਬਹੁਤ ਸੋਹਣੀ ਫਿਨਿਸ਼ਿੰਗ ਆਏਗੀ। ਸਭ ਤੋਂ ਪਹਿਲੇ ਆਏਗਾ ਹੌਟ ਪਿੰਕ ਕਲਰ, ਬਹੁਤ ਸੋਹਣਾ ਹੈਵੀ ਨੈਕ ਦਾ ਡਿਜ਼ਾਈਨ ਆ, ਰਾਉਂਡ ਨੈਕ ਵਿਦ ਹੈਵੀ ਪੱਟੀ, ਠੀਕ ਹੈ। ਐਮਬ੍ਰੋਇਡਰੀ ਤੁਸੀਂ ਚੈੱਕ ਕਰਨੀ ਆ ਔਰ ਇਸ ਦੇ ਉੱਪਰ ਸਾਰੇ ਤੇ ਹੀ ਹੈਂਡ ਵਰਕ ਦਾ ਤੁਹਾਨੂੰ ਟੱਚ ਮਿਲੇਗਾ, ਠੀਕ ਹੈ। ਔਰ ਜਿੰਨੀ ਵੀ ਰਾਉਂਡ ਨੈਕ ਵਿਦ ਪੱਟੀ ਆ, ਉਹ ਸਾਰੀ ਤੁਹਾਨੂੰ ਕੱਟ ਵਰਕ ਦੀ ਮਿਲੇਗੀ, ਕੱਟ ਦਾਣੇ ਦੀ ਮਿਲੇਗੀ, ਠੀਕ ਹੈ। ਇਸ ਤਰ੍ਹਾਂ ਹੈਵੀ ਜਿਹੜੀਆਂ ਵੇਲਸ ਮਿਲਣਗੀਆਂ, ਨੈਕ ਲਾਈਨ ਬਹੁਤ ਸੋਹਣੀ ਹੈਵੀ ਆਏਗੀ ਔਰ ਇਸ ਤਰ੍ਹਾਂ ਪੈਨਲਿੰਗ ਆਏਗੀ ਬਹੁਤ ਪਿਆਰੀ, ਠੀਕ ਹੈ। ਛੋਟੀ ਬੂਟੀ ਆਏਗੀ ਸਾਰੇ ਹੀ ਸ਼ਰਟ ਦੇ ਫਰੰਟ ਦੇ ਉੱਪਰ ਔਰ ਇਸ ਦਾ ਬਾਰਡਰ ਵੀ ਬਹੁਤ ਸੋਹਣਾ ਹੈ, ਹੈਵੀ ਬਾਰਡਰ ਆਏਗਾ, ਠੀਕ ਹੈ। ਵੇਲਸ ਆਉਣਗੀਆਂ, ਡਬਲ ਵੇਲਿੰਗ ਦੇ ਨਾਲ ਤੁਹਾਨੂੰ ਹੈਵੀ ਬਾਰਡਰ ਮਿਲੇਗਾ। ਆਲ ਓਵਰ ਜਿਹੜਾ ਆ ਇਹ ਤੁਹਾਨੂੰ ਇੱਕ ਹੀ ਕਲਰ ਦਾ ਪੀਸ ਮਿਲੇਗਾ। ਨਾਲ ਆਏਗਾ ਬਹੁਤ ਪਿਆਰਾ ਜਿਹਾ ਦੁਪੱਟਾ, ਠੀਕ ਹੈ। ਦੁਪੱਟੇ ਤੁਸੀਂ ਚੈੱਕ ਕਰਨੇ ਆ, ਬਹੁਤ ਸੋਹਣੇ, ਇੱਕਦਮ A1 look ਆਏਗੀ। ਇਸ ਤਰ੍ਹਾਂ ਐਮਬ੍ਰੋਇਡਰੀ ਦਾ ਪੈਟਰਨ ਮਿਲੇਗਾ, ਬਹੁਤ ਪਿਆਰੀ ਜੀ ਕਲੈਕਸ਼ਨ ਆਏਗੀ ਔਰ ਸੇਮ ਹੀ ਤੁਹਾਨੂੰ ਇਸ ਤਰ੍ਹਾਂ ਛੋਟੀ ਬੂਟੀ ਮਿਲੇਗੀ ਸਾਰੇ ਹੀ ਦੁਪੱਟੇ ਦੇ ਵਿੱਚ, ਠੀਕ ਹੈ। ਰੇਟ ਆਏਗਾ 995, ਠੀਕ ਹੈ। ਇੱਕ ਤੁਹਾਨੂੰ ਸੈੱਟ ਦਿਖਾਇਆ ਆ ਬਹੁਤ ਪਿਆਰਾ ਜਿਹਾ ਬਾਰਡਰ ਲਾਈਨ ਹੈਵੀ ਵਾਲਾ, ਇਸ ਦੀ ਨੈਕ ਲਾਈਨ ਔਰ ਬਾਰਡਰ ਲਾਈਨ ਦੋਨੇ ਆਉਣਗੀਆਂ, ਠੀਕ ਹੈ। ਸੇਮ ਦੇ ਵਿੱਚ ਤੁਹਾਨੂੰ ਨੈਕਸਟ ਕਲਰ ਮਿਲੇਗਾ ਗ੍ਰੀਨ ਮਹਿੰਦੀ ਕਲਰ, ਬਹੁਤ ਸੋਹਣਾ ਗ੍ਰੀਨ ਮਹਿੰਦੀ ਸ਼ੇਡ ਆਏਗੀ। ਐਮਬ੍ਰੋਇਡਰੀ ਤੁਸੀਂ ਚੈੱਕ ਕਰ ਲੈਣੀ ਆ ਔਰ ਸਫਾਈ ਤੁਸੀਂ ਇਹਦੀ ਦੇਖਣੀ ਆ, ਬਹੁਤ ਸੋਹਣਾ, ਠੀਕ ਹੈ। ਇੱਕਦਮ ਹੈਵੀ ਇਹਦੀ ਨੈਕ ਲਾਈਨ ਆ, ਪੈਨਲਿੰਗ ਪਲੱਸ ਬੂਟੀ ਔਰ ਹੈਵੀ ਆਏਗਾ ਇਸ ਦਾ ਬਾਰਡਰ ਏਰੀਆ, ਬਹੁਤ ਸੋਹਣਾ ਵਰਕ ਹੈ, ਠੀਕ ਹੈ, ਚੈੱਕ ਕਰੋ। ਔਰ ਸਾਰਾ ਹੀ ਤੁਹਾਨੂੰ ਹੈਂਡ ਵਰਕ ਦਾ ਵੀ ਨਾਲ ਟੱਚ ਮਿਲੇਗਾ। ਕਲਰ ਬਹੁਤ ਸੋਹਣਾ ਆਏਗਾ ਔਰ ਨਾਲ ਦੁਪੱਟਾ ਐਜ਼ it is ਹੀ ਤੁਹਾਨੂੰ ਜਿਹੜਾ ਉਹ ਬਣਿਆ ਮਿਲੇਗਾ ਬਹੁਤ ਸੋਹਣੀ ਜਿਹੀ ਦੋ ਸਾਈਡਡ, ਠੀਕ ਹੈ, ਟੂ ਸਾਈਡਡ ਲੌਂਗ ਲੈਂਥ ਵਾਈਜ਼, ਪੱਲਿਆਂ ਤੇ ਨਹੀਂ ਆਏਗੀ, ਲੌਂਗ ਲੈਂਥ ਵਾਈਜ਼ ਜਿਹੜਾ ਆ ਤੁਹਾਨੂੰ ਹੈਵੀ ਐਮਬ੍ਰੋਇਡਰੀ ਮਿਲੇਗੀ ਔਰ ਸਾਰੇ ਹੀ ਦੁਪੱਟੇ ਦੇ ਵਿੱਚ ਜਿਹੜਾ ਆ ਉਹ ਵਰਕ ਮਿਲੇਗਾ। ਕਲਰ ਤੁਸੀਂ ਦੇਖਦੇ ਜਾਣਾ, ਬਹੁਤ ਸੋਹਣੀ ਜੀ ਕਲੈਕਸ਼ਨ ਆਏਗੀ।
ਠੀਕ ਹੈ। ਨੈਕਸਟ ਆ ਗਿਆ ਇਸ ਦੇ ਵਿੱਚ ਪਰਪਲ ਕਲਰ, ਠੀਕ ਹੈ, ਲਾਈਟ ਪਰਪਲ ਸ਼ੇਡ ਆ, ਬਹੁਤ ਸੋਹਣਾ ਕਲਰ ਆ। ਜਿਹੜਾ ਕਲਰ ਤੁਹਾਨੂੰ ਦਿਖਾਈ ਦੇ ਰਿਹਾ, ਸੇਮ ਹੀ ਕਲਰ ਤੁਹਾਡੇ ਕੋਲ ਪਹੁੰਚੇਗਾ, ਠੀਕ ਹੈ। ਬਹੁਤ ਸੋਹਣੀ ਜਿਹੀ ਸ਼ੇਡ ਆਏਗੀ ਇਸ ਦੇ ਵਿੱਚ। ਕਲਰ A1 ਆਉਣਗੇ ਸਾਰੇ ਹੀ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ ਨੇ ਔਰ ਸੇਮ ਹੀ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਮਿਲੇਗਾ ਇਸ ਦਾ ਦੁਪੱਟਾ, ਠੀਕ ਹੈ। ਦੁਪੱਟਾ ਤੁਸੀਂ ਚੈੱਕ ਕਰਨਾ ਹੈ, ਬਹੁਤ ਸੋਹਣਾ, ਠੀਕ ਹੈ। ਕਲਰ ਇੱਕ ਆ ਗਿਆ ਪਰਪਲ, ਇੱਕ ਗ੍ਰੀਨ ਕਲਰ ਆ ਗਿਆ ਔਰ ਇਸ ਤਰ੍ਹਾਂ ਤੁਹਾਨੂੰ ਦੁਪੱਟਾ ਮਿਲੇਗਾ ਬਹੁਤ ਪਿਆਰੀ ਜਿਹੀ ਸ਼ੇਡ ਨਾਲ, ਠੀਕ ਹੈ। ਸੇਮ ਟੋਨ ਦਾ ਸਾਰਾ ਹੀ ਦੁਪੱਟਾ ਆਏਗਾ, ਕਰੇਪ ਦਾ ਸਾਰਾ ਹੀ ਸੂਟ ਆਏਗਾ, 995 ਪ੍ਰਾਈਸ ਹੋਏਗਾ। ਔਰ ਲਾਸਟ ਕਲਰ ਇਸ ਡਿਜ਼ਾਈਨਿੰਗ ਦਾ ਆਏਗਾ ਫਰੋਜ਼ੀ ਡਾਰਕ ਕਲਰ, ਬਹੁਤ ਸੋਹਣਾ ਜਿਹਾ ਸੂਟ ਹੈ, ਕਲਰ ਬਹੁਤ ਸੋਹਣਾ ਹੈ। ਆਲ ਓਵਰ ਕਰੇਪ ਦਾ ਸੂਟ ਆਏਗਾ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਸਾਰੀ ਹੀ ਫਰੰਟ ਲਾਈਨ ਹੈਵੀ ਮਿਲੇਗੀ ਤੁਹਾਨੂੰ। ਔਰ ਇਹ ਵਾਲੀ ਕਲੈਕਸ਼ਨ ਜਿਹੜੀ ਹੈ ਉਹ ਬਾਰ-ਬਾਰ ਨਹੀਂ ਆਏਗੀ, ਇੰਨਾ ਰੀਜ਼ਨੇਬਲ ਪ੍ਰਾਈਸ ਜਿਹੜਾ ਹੈ ਉਹ ਬਾਰ-ਬਾਰ ਨਹੀਂ ਆਏਗਾ। ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਜਿਹੜਾ ਹੈ ਸੂਟ ਦਾ ਆਰਡਰ ਦੇਣਾ ਆ। ਬੁਕਿੰਗ ਦਾ ਨੰਬਰ 7814352822 ਹੈ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਆਰਡਰ ਪਲੇਸ ਕਰ ਦੇਣਾ ਹੈ, ਠੀਕ ਹੈ। ਸਕਰੀਨਸ਼ਾਟ ਸੈਂਡ ਕਰਨਾ ਹੈ ਗਿਵਨ ਨੰਬਰ ਦੇ ਉੱਪਰ, ਠੀਕ ਹੈ। ਨੈਕਸਟ ਆ ਗਿਆ ਫਰੋਜ਼ੀ ਡਾਰਕ ਤੇ ਸੇਮ ਹੀ ਵਰਕ ਆਏਗਾ, ਬਹੁਤ ਸੋਹਣਾ ਜਿਹਾ ਵਰਕ ਹੈ, ਬਹੁਤ ਸੋਹਣੇ ਦੁਪੱਟੇ ਆਉਣਗੇ, ਕਲਰ A1 ਆਉਣਗੇ ਇਹਨਾਂ ਦੇ, ਕਰੇਪ ਦੇ ਆਲ ਓਵਰ ਸੂਟ ਹੋਣਗੇ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਦੇਣਾ ਹੈ। ਔਰ ਕੱਲ ਲਾਈਵ ਦੇ ਵਿੱਚ ਤੁਸੀਂ ਜ਼ਰੂਰ ਆਉਣਾ ਹੈ ਸਾਰਿਆਂ ਨੇ, ਕਿਉਂਕਿ ਮਾਰਨਿੰਗ 11:30 ਤੋਂ 12 ਦੇ ਵਿੱਚ ਲਾਈਵ ਆਪਣੀ ਸਟਾਰਟ ਹੋ ਜਾਂਦੀ ਹੈ ਤੇ ਇੱਕ ਵੀਵਰ ਨੂੰ ਦਵਾਂਗੇ ਆਪਾਂ ਬਹੁਤ ਸੋਹਣਾ ਜਿਹਾ ਸੂਟ ਦਾ ਗਿਫਟ, ਠੀਕ ਹੈ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।